ਖੁਸ਼ੀਆਂ ਦੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ। ਤੇਗ ਤੇਗ ਤੇ ਧਨੀ, ਬਚਨ ਦੇ ਬਲੀ, ਕਰਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਧਾਤੇ, ਦੀਨੇ ਤੇ ਸ਼ਾਹ ਸਵਾਰ, khalsa ਫੌਜ ਦੇ ਸਰਦਾਰ, ਮਰਦੇ ਖੁਦਾ ਸਾਹਿਬ ਕਮਾਲ, ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਹਰੀ ਚੰਦ ਦਾਨ ਕਰੈ ਜਸ ਲੇਵੈ। gurbani ਦਾ ਫਰਮਾਨ ਹੈ ਕਿ ਹਰੀਚੰਦ ਰਾਜਾ ਜੋ ਬੜਾ ਦਾਨੀ ਹੋਇਆ ਹੈ, ਉਸਨੇ ਦਾਨ ਕਰਕੇ ਜਸ ਖੱਟਿਆ ਹੈ। ਹਰੀਚੰਦ ਰਾਜਾ ਬੜਾ ਮਹਾਤਮਾ ਤੇ ਪੁੰਨ ਕਰਨ ਵਾਲਾ ਸੀ। ਉਹ ਪਟਨੇ ਸ਼ਹਿਰ ਵਿੱਚ ਰਿਹਾ ਕਰਦਾ ਸੀ, ਆਏ ਗਏ ਸੰਤ ਸਾਧ ਦੀ ਸੇਵਾ ਕਰਦਾ ਸੀ ਤੇ ਅਠਾਰਾਂ ਭਾਰ ਸੋਨੇ ਦੇ ਨਿਤ ਸੰਕਲਪ ਕਰਕੇ ਅੰਨ ਜਲ ਖਾਂਦਾ ਪੀਂਦਾ ਹੁੰਦਾ ਸੀ। ਇੱਕ ਵਾਰੀ ਇਸ ਦੇ ਬਾਗ ਵਿੱਚ ਵਿਸ਼ਵਾਮਿੱਤਰ ਜੀ ਸੂਰ ਦਾ ਰੂਪ ਧਾਰ ਕੇ ਬਾਗ ਨੂੰ ਬਰਬਾਦ ਕਰਨ ਵਾਸਤੇ ਆ ਗਏ। ਇਸ ਦਾ ਕਾਰਨ ਇਹ ਸੀ ਕਿ ਰਾਜੇ ਹਰੀਚੰਦ ਦੇ ਪਿਤਾ ਦਾ ਨਾਂ ਤ੍ਰਿਸ਼ੰਕੂ ਸੀ, ਜਿਸ ਨੇ ਗੁਰੂ ਵਸ਼ਿਸ਼ਟ ਜੀ ਪਾਸ ਬੇਨਤੀ ਕੀਤੀ ਸੀ ਕਿ ਮਹਾਰਾਜ ਜੀ, ਮੈਨੂੰ ਦੇਹ ਦੇ ਸਮੇਤ ਸਵਰਗਾਂ ਵਿੱਚ ਲੈ ਕੇ ਜਾਓ। ਵਸ਼ਿਸ਼ਟ ਜੀ ਨੇ ਤ੍ਰਿਸ਼ੰਕੂ ਦੀ ਬੇਨਤੀ ਸੁਣ ਕੇ ਕਿਹਾ ਕਿ ਤੇਰੇ ਪਾਸੋਂ ਜੱਗ ਕਰਵਾਵਾਂਗੇ ਤੇ ਜਦੋਂ ਤੇਰਾ ਇਹ ਸਰੀਰ ਅਪਵਿੱਤਰ ਛੁੱਟ ਜਾਏਗਾ ਤਾਂ ਤੈਨੂੰ ਸਵਰਗ ਵਿੱਚ ਲੈ ਕੇ ਜਾਵਾਂਗੇ। ਰਾਜੇ ਤ੍ਰਿਸ਼ੰਕੂ ਨੇ ਕਿਹਾ ਕਿ ਜੇਕਰ ਤੁਸੀਂ ਮੇਰੇ ਤਾਈਂ ਇਸ ਦੇਹੀ ਦੇ ਹੁੰਦੇ ਸਵਰਗਾਂ ਵਿੱਚ ਨਹੀਂ ਲੈ ਕੇ ਜਾਓਗੇ ਤਾਂ ਮੈਂ ਕਿਸੇ ਹੋਰ ਨੂੰ ਗੁਰੂ ਧਾਰਨ ਕਰਾਂਗਾ। ਵਸ਼ਿਸ਼ਟ ਜੀ ਨੇ ਕਿਹਾ ਕਿ ਹੇ ਨੀਚ, ਜਾ ਜਿੱਧਰ ਤੇਰਾ ਜੀ ਕਰੇ, ਜਿਸ ਨੂੰ ਚਾਹੇ ਗੁਰੂ ਧਾਰ ਲੈ। ਅਸੀਂ ਤੈਨੂੰ ਇਸ ਮਲ ਮੂਤਰ ਵਾਲੀ ਦੇਹ ਦੇ ਹੁੰਦਿਆਂ ਸਵਰਗ ਵਿੱਚ ਨਹੀਂ ਲਿਜਾ ਸਕਦੇ। ਫਿਰ ਰਾਜਾ ਤ੍ਰਿਸ਼ੰਕੂ ਵਸ਼ਿਸ਼ਟ ਜੀ ਦੇ ਪੁੱਤਰਾਂ ਦੇ ਪਾਸ ਆਇਆ ਤੇ ਆਖਣ ਲੱਗਾ ਕਿ ਜੇਕਰ ਤੁਸੀਂ ਮੈਨੂੰ ਸਣੇ ਦੇਹ ਸਵਰਗ ਭੇਜ ਸਕਦੇ ਹੋ ਤਾਂ ਚੰਗੀ ਗੱਲ ਹੈ, ਨਹੀਂ ਤਾਂ ਮੈਂ ਹੋਰ ਗੁਰੂ ਧਾਰਾਂਗਾ। ਉਹਨਾਂ ਤਿੰਨਾਂ ਨੇ ਵੀ ਰਾਜਾ ਤ੍ਰਿਸ਼ੰਕੂ ਦੀ ਗੱਲ ਸੁਣ ਕੇ ਵਸ਼ਿਸ਼ਟ ਜੀ ਦੇ ਵਾਂਗੂ ਹੀ ਕਿਹਾ ਕਿ ਮਲ ਮੂਤਰ ਦੀ ਦੇਹ ਨਹੀਂ ਜਾ ਸਕਦੀ, ਇਸ ਸਰੀਰ ਨੂੰ ਤਿਆਗ ਕੇ ਹੀ ਸਵਰਗਾਂ ਨੂੰ ਜਾ ਸਕਦੇ ਹੋ।
ਉਹਨਾਂ ਦੀ ਗੱਲ ਸੁਣ ਕੇ ਰਾਜਾ ਤ੍ਰਿਸ਼ੰਕੂ ਵਿਸ਼ਵਾਮਿੱਤਰ ਜੀ ਦੇ ਪਾਸ, ਜਿਨ੍ਹਾਂ ਦਾ ਵਸ਼ਿਸ਼ਟ ਜੀ ਦੇ ਨਾਲ ਭਾਰਾ ਵਿਰੋਧ ਸੀ, ਉੱਥੇ ਆਇਆ ਤੇ ਕਿਹਾ, ਮਹਾਰਾਜ ਜੀ, ਜੇ ਤੁਸੀਂ ਮੈਨੂੰ ਇਸ ਦੇਹ ਦੇ ਸਮੇਤ ਸਵਰਗਾਂ ਵਿੱਚ ਲੈ ਕੇ ਜਾਓਗੇ ਤਾਂ ਮੈਂ ਤੁਹਾਨੂੰ ਗੁਰੂ ਧਾਰਾਂਗਾ। ਉਹਨਾਂ ਨੇ ਕਿਹਾ ਕਿ ਅਸੀਂ ਤੇਰੇ ਪਾਸੋਂ ਜੱਗ ਕਰਾ ਕੇ ਇਸ ਦੇਹ ਦੇ ਸਮੇਤ ਹੀ ਤੈਨੂੰ ਸਵਰਗਾਂ ਵਿੱਚ ਭੇਜਾਂਗੇ। ਸੋ ਵਿਸ਼ਵਾਮਿੱਤਰ ਨੇ ਯੱਗ ਕਰਾ ਕੇ ਰਾਜੇ ਤ੍ਰਿਸ਼ੰਕੂ ਨੂੰ ਸਵਰਗਾਂ ਵਿੱਚ ਭੇਜਿਆ। ਜਦ ਵਸ਼ਿਸ਼ਟ ਜੀ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਉਸ ਦਾ ਸਵਰਗ ਦਾ ਜਾਣਾ ਰੋਕ ਦਿੱਤਾ ਤੇ ਕਿਹਾ ਕਿ ਇਹ ਗੁਰਾਂ ਤੋਂ ਬੇਮੁਖ ਹੈ, ਇਸ ਨੂੰ ਗਿਰਾਇਆ ਜਾਵੇ। ਸੋ ਰਾਜਾ ਤ੍ਰਿਸ਼ੰਕੂ ਹੇਠਾਂ ਗਿਰਾਇਆ ਗਿਆ। ਜਦ ਇਸ ਗੱਲ ਦੀ ਖਬਰ ਵਿਸ਼ਵਾਮਿੱਤਰ ਜੀ ਨੂੰ ਹੋਈ ਤਾਂ ਉਹਨਾਂ ਨੇ ਫੇਰ ਸਵਰਗ ਵੱਲ ਭੇਜਿਆ, ਪਰ ਵਸ਼ਿਸ਼ਟ ਜੀ ਨੇ ਫੇਰ ਗਿਰਾ ਦਿੱਤਾ। ਗੱਲ ਕਾਹਦੀ ਸੀ? ਉੱਪਰ ਵਸ਼ਿਸ਼ਟ ਜੀ ਨਾ ਰਹਿਣ ਦੇਣ ਤੇ ਹੇਠੋਂ ਵਿਸ਼ਵਾਮਿੱਤਰ ਜੀ ਉੱਪਰ ਭੇਜ ਦਿੰਦੇ ਸੀ। ਸੋ ਰਾਜਾ ਤ੍ਰਿਸ਼ੰਕੂ ਵਿਚਕਾਰ ਹੀ ਰਿਹਾ। ਸੋ ਇਹ ਰਾਜਾ ਹਰੀਚੰਦ ਵਸ਼ਿਸ਼ਟ ਜੀ ਦਾ ਸਿੱਖ ਬਣਿਆ। ਇਸ ਕਰਕੇ ਵਿਸ਼ਵਾਮਿੱਤਰ ਜੀ ਨੇ ਚਾਹਿਆ ਕਿ ਇਸ ਨੂੰ ਦੁੱਖ ਦੇ ਕੇ ਇਸ ਦਾ ਬੁਰਾ ਹਾਲ ਕਰੀਏ। ਇਹ ਵਿਚਾਰ ਕੇ ਰਾਜੇ ਹਰੀਚੰਦ ਦਾ ਬਾਗ ਵੀਰਾਨ ਕਰਨ ਵਾਸਤੇ ਆ ਗਿਆ। ਜਦੋਂ ਬਾਗਬਾਨਾਂ ਨੇ ਰਾਜੇ ਹਰੀਚੰਦ ਨੂੰ ਆਖਿਆ ਤਾਂ ਰਾਜਾ ਹਰੀਚੰਦ ਆਪ ਘੋੜੇ ਤੇ ਸਵਾਰ ਹੋ ਕੇ ਉਹ ਸੂਰ ਨੂੰ ਮਾਰਨ ਵਾਸਤੇ ਆਇਆ ਤਾਂ ਅੱਗੇ ਅੱਗੇ ਉਹ ਸੂਰ ਰੂਪ ਵਿਸ਼ਵਾਮਿੱਤਰ ਜੀ ਤੇ ਮਗਰ ਮਗਰ ਰਾਜਾ ਹਰੀਚੰਦ ਬੜੇ ਸੰਘਣੇ ਬਨ ਵਿੱਚ ਆ ਗਏ। ਪਰ ਸੂਰ ਦਾ ਹੁਣ ਕਿਧਰੋਂ ਪਤਾ ਨਹੀਂ ਸੀ ਲੱਭਦਾ। ਤਾਂ ਵਿਸ਼ਵਾਮਿੱਤਰ ਜੀ ਇੱਕ ਬ੍ਰਾਹਮਣ ਦਾ ਰੂਪ ਧਾਰ ਕੇ ਉੱਥੇ ਹੀ ਸਾਹਮਣੇ ਆ ਖਲੋਤਾ। ਰਾਜੇ ਨੂੰ ਬਹੁਤ ਤ੍ਰੇਹ ਸੀ, ਪਰ ਦਿਲ ਵਿੱਚ ਯਾਦ ਆ ਗਈ ਕਿ ਮੈਂ ਤਾਂ ਅਠਾਰਾਂ ਭਾਰ ਰੋਜ਼ ਸੋਨਾ ਦਾਨ ਕਰਕੇ ਅੰਨ ਜਲ ਖਾਂਦਾ ਪੀਂਦਾ ਹਾਂ, ਜੇਕਰ ਮੈਂ ਪਾਣੀ ਪੀ ਲਿਆ ਤਾਂ ਮੇਰਾ ਨਿਯਮ ਭੰਗ ਹੋ ਜਾਏਗਾ। ਇਹ ਸੋਚਾਂ ਹੀ ਸੋਚ ਰਿਹਾ ਸੀ ਕਿ ਵਿਸ਼ਵਾਮਿੱਤਰ ਨੇ ਕਿਹਾ ਕਿ ਹੇ ਮਹਾਰਾਜ ਜੀ, ਤੁਸੀਂ ਇੱਥੇ ਕਿਸ ਤਰ੍ਹਾਂ ਨਾਲ ਆਏ ਹੋ? ਤੁਹਾਨੂੰ ਕਿਸ ਗੱਲ ਦੀ ਚਿੰਤਾ ਲੱਗੀ ਹੋਈ ਹੈ? ਸੱਚੋ ਸੱਚ ਮੈਨੂੰ ਦੱਸੋ। ਤਾਂ ਰਾਜੇ ਹਰੀਚੰਦ ਨੇ ਕਿਹਾ ਕਿ ਮੈਂ ਰੋਜ਼ ਅਠਾਰਾਂ ਭਾਰ ਸੋਨਾ ਸੰਕਲਪ ਕਰਕੇ ਅੰਨ ਜਲ ਗ੍ਰਹਿਣ ਕਰਦਾ ਹਾਂ, ਹੁਣ ਕਿਸ ਤਰ੍ਹਾਂ ਕਰਾਂ? ਤ੍ਰੇਹ ਵੀ ਵੱਡੀ ਲੱਗ ਰਹੀ ਹੈ, ਜੇਕਰ ਪਾਣੀ ਨਹੀਂ ਪੀਵਾਂਗਾ ਤਾਂ ਮੇਰੇ ਪ੍ਰਾਣ ਅੰਤ ਹੋ ਜਾਣਗੇ ਤੇ ਜੇਕਰ ਸੰਕਲਪ ਨਹੀਂ ਕਰਦਾ ਤਾਂ ਮੇਰਾ ਨਿਯਮ ਭੰਗ ਹੋ ਜਾਏਗਾ। ਸੋ ਮੈਂ ਇਸ ਚਿੰਤਾ ਵਿੱਚ ਲੱਗਿਆ ਹੋਇਆ ਹਾਂ। ਤਾਂ ਵਿਸ਼ਵਾਮਿੱਤਰ ਨੇ ਆਖਿਆ ਕਿ ਹੇ ਰਾਜਨ, ਤੂੰ ਸੰਕਲਪ ਮੇਰੇ ਪਾਸੋਂ ਅਠਾਰਾਂ ਭਾਰ ਸੋਨਾ ਕਰਾ ਲੈ ਤੇ ਘਰ ਚੱਲ ਕੇ ਬ੍ਰਾਹਮਣ ਦੇ ਦੇ ਦੇਈਂ ਤੇ ਆਪ ਪਾਣੀ ਪੀਓ, ਪ੍ਰਾਣ ਨਾ ਗਵਾਓ।
ਰਾਜੇ ਹਰੀਚੰਦ ਨੂੰ ਇਹ ਗੱਲ ਬੜੀ ਅੱਛੀ ਲੱਗੀ। ਉਸਨੇ ਚੁਲੀ ਅਠਾਰਾਂ ਭਾਰ ਸੋਨੇ ਦੀ ਉਸ ਬ੍ਰਾਹਮਣ ਵਿਸ਼ਵਾਮਿੱਤਰ ਨੂੰ ਦੇ ਦਿੱਤੀ। ਫਿਰ ਰਾਜਾ ਹਰੀਚੰਦ ਬ੍ਰਾਹਮਣ ਨੂੰ ਨਾਲ ਲੈ ਕੇ ਘਰ ਆਇਆ ਤਾਂ ਕੀ ਦੇਖਿਆ ਕਿ ਸਾਰਾ ਹੀ ਖਜ਼ਾਨਾ ਮਿੱਟੀ ਹੋ ਗਿਆ ਹੈ। ਜਿੱਥੇ ਹੱਥ ਮਾਰੇ ਸਭ ਰੇਤਾ ਹੀ ਰੇਤਾ ਨਜ਼ਰ ਆਵੇ। ਬੜਾ ਪਛਤਾਪ ਕਰਨ ਲੱਗਾ ਕਿ ਮੈਂ ਤਾਂ ਰਿਖੀ ਨੂੰ ਅਠਾਰਾਂ ਭਾਰ ਸੰਕਲਪ ਕਰ ਚੁੱਕਾ ਹਾਂ, ਹੁਣ ਕਿੱਥੋਂ ਦਿਆਂਗਾ। ਥੋੜੇ ਚਿਰ ਮਗਰੋਂ ਪੰਡਤ ਨੇ ਕਿਹਾ ਕਿ ਮਹਾਰਾਜ, ਮੇਰਾ ਦਾਨ ਬਖਸ਼ੋ, ਮੈਂ ਵਾਪਸ ਜਾਣਾ ਹੈ। ਤਾਂ ਰਾਜੇ ਹਰੀਚੰਦ ਨੇ ਕਿਹਾ ਕਿ ਮਹਾਰਾਜ ਜੀ, ਉਹ ਤਾਂ ਸਭ ਸਵਾਹ ਹੋ ਗਿਆ ਹੈ, ਹੁਣ ਕੀ ਕਰੀਏ? ਤਾਂ ਬ੍ਰਾਹਮਣ ਨੇ ਕਿਹਾ, ਜਿਵੇਂ ਹੋ ਸਕੇ ਮੈਨੂੰ ਤੁਸੀਂ ਦਿਓ, ਨਹੀਂ ਤਾਂ ਸਰਾਪ ਦੇ ਕੇ ਤੈਨੂੰ ਮਿੱਟੀ ਵਿੱਚ ਮਿਲਾ ਦਿਆਂਗਾ ਤੇ ਤੇਰਾ ਅਪਜਸ ਹੋਏਗਾ। ਸੋ ਹੁਣ ਜਿਸ ਤਰ੍ਹਾਂ ਹੋਵੇ, ਭਾਵੇਂ ਆਪਣਾ ਆਪ ਵੇਚ ਕੇ ਦੇ, ਭਾਵੇਂ ਜਿੱਥੋਂ ਮਰਜ਼ੀ ਦੇ, ਮੈਂ ਅਠਾਰਾਂ ਭਾਰ ਜੋ ਸੰਕਲਪ ਕਰ ਚੁੱਕਾ ਹਾਂ ਉਹ ਮੈਂ ਲੈਣਾ ਹੀ ਲੈਣਾ ਹੈ, ਜਾਂ ਫਿਰ ਆਪਣਾ ਬਚਨ ਹਾਰ ਜਾ। ਰਾਜੇ ਹਰੀਚੰਦ ਨੇ ਆਖਿਆ ਕਿ ਹੇ ਪੰਡਤ, ਮੇਰਾ ਨਾਮ ਹਰੀਚੰਦ ਹੈ, ਮੈਂ ਬਚਨ ਨਹੀਂ ਹਾਰਾਂਗਾ। ਚਲੋ ਤੁਸੀਂ ਐਂ ਕਰੋ, ਮੈਨੂੰ, ਮੇਰੀ ਇਸਤਰੀ ਨੂੰ ਤੇ ਮੇਰੇ ਪੁੱਤਰ ਨੂੰ ਵੇਚ ਕੇ ਆਪਣਾ ਕਾਰਜ ਕਰ ਲਓ, ਸਾਡੇ ਸਿਰ ਤੇ ਤੁਹਾਡਾ ਕਰਜ਼ ਨਾ ਰਹੇ। ਮੁੱਕਦੀ ਗੱਲ ਇਹ ਹੋਈ ਕਿ ਉਸ ਪੰਡਤ ਵਿਸ਼ਵਾਮਿੱਤਰ ਨੇ ਰਾਜੇ ਹਰੀਚੰਦ ਨੂੰ ਇੱਕ ਮਹਾ ਅਚਾਰਜ ਪਾਸ ਵੇਚਿਆ, ਜੋ ਵੱਡਾ ਭਾਰਾ ਧਨੀ ਸੀ ਤੇ ਉਸ ਦਾ ਠੇਕਾ ਸ਼ਮਸ਼ਾਨਾਂ ਦਾ ਸੀ। ਉਸਨੇ ਰਾਜੇ ਹਰੀਚੰਦ ਨੂੰ ਮੁੱਲ ਲਿਆ ਤੇ ਇਹ ਹੁਕਮ ਦਿੱਤਾ ਕਿ ਜੇ ਕੋਈ ਮੁਰਦਾ ਸਾੜਨ ਆਵੇ ਉਸ ਪਾਸੋਂ ਕਰ ਲਿਆ ਜਾਏ ਤੇ ਕਰ ਲਏ ਬਿਨਾਂ ਮੁਰਦਾ ਨਾ ਸਾੜਿਆ ਜਾਵੇ। ਸੋ ਰਾਜਾ ਹਰੀਚੰਦ ਸ਼ਮਸ਼ਾਨ ਭੂਮੀ ਵਿੱਚ ਸਦਾ ਹੀ ਰਿਹਾ ਕਰੇ ਅਤੇ ਕਰ ਲੈ ਕੇ ਪ੍ਰਾਣੀ ਨੂੰ ਸਾੜਿਆ ਕਰੇ। ਜਿਹੜੀ ਹਰੀਚੰਦ ਰਾਜੇ ਦੀ ਰਾਣੀ ਸੀ ਤਾਰਾ, ਉਸ ਨੂੰ ਖੂਬਸੂਰਤ ਔਰਤ ਜਾਣ ਕੇ ਇੱਕ ਵੇਸਵਾ ਨੇ ਕਾਸ਼ੀ ਨਗਰ ਵਿੱਚ ਖਰੀਦ ਲਿਆ ਤੇ ਭੈੜਾ ਕੰਮ ਕਰਨ ਵਾਸਤੇ ਮੁੱਲ ਲੈ ਲਈ। ਜਦੋਂ ਰਾਣੀ ਨੂੰ ਉਹ ਘਰ ਲੈ ਕੇ ਆਈ ਤਾਂ ਉਸ ਰਾਣੀ ਨੂੰ ਚੰਗੇ ਚੰਗੇ ਬਸਤਰ ਗਹਿਣੇ ਪਾਉਣ ਲਈ ਦੇਣ ਲੱਗੀ। ਰਾਣੀ ਨੇ ਕਿਹਾ ਕਿ ਹੇ ਬੇਗਮ ਜੀ, ਮੈਂ ਇਹਨਾਂ ਬਸਤਰਾਂ ਤੇ ਜੇਵਰਾਂ ਨੂੰ ਅੰਗੀਕਾਰ ਨਹੀਂ ਕਰ ਸਕਦੀ, ਮੈਂ ਤਾਂ ਤੁਹਾਡੀ ਗੁਲਾਮ ਹਾਂ, ਮੇਰੇ ਪਾਸੋਂ ਜੋ ਸੇਵਾ ਆਪ ਲੈਣੀ ਚਾਹੋ ਲੈ ਸਕਦੇ ਹੋ, ਪਰ ਮੈਂ ਤੁਹਾਡੇ ਬਰਾਬਰ ਜੇਵਰ ਤੇ ਕੱਪੜੇ ਪਹਿਨ ਕੇ ਮੂਹੜੇ ਉੱਪਰ ਨਹੀਂ ਬੈਠਾਂਗੀ। ਰਾਣੀ ਦੀ ਗੱਲ ਸੁਣ ਕੇ ਉਸ ਵੇਸਵਾ ਨੇ ਜਾਣਿਆ ਕਿ ਇਹ ਕੋਈ ਪਤੀਬ੍ਰਤਾ ਹੈ, ਸੋ ਉਸਨੇ ਉਸ ਦਾ ਆਖਿਆ ਅੰਗੀਕਾਰ ਕੀਤਾ ਤੇ ਨਿਰਬਾਹ ਕਰਦੀ ਰਹੀ ਤੇ ਪੁੱਤਰ ਵੀ ਆਪਣੇ ਪਾਸ ਹੀ ਗਣਕਾ ਪਾਸ ਵਿਕਾ ਕੇ ਰੱਖਿਆ ਤੇ ਬ੍ਰਾਹਮਣ ਦਾ ਦਾਨ ਭਾਰ ਪੂਰਾ ਕੀਤਾ।
ਹੁਣ ਜਦੋਂ ਕਾਫੀ ਸਮਾਂ ਇਸ ਤਰ੍ਹਾਂ ਨਿਰਬਾਹ ਕਰਦਿਆਂ ਨੂੰ ਗੁਜ਼ਰ ਗਿਆ ਤਾਂ ਇੱਕ ਦਿਨ ਰਾਜੇ ਦੇ ਪੁੱਤਰ ਨੂੰ ਸੱਪ ਨੇ ਡੰਗ ਮਾਰਿਆ ਤੇ ਉਹ ਮਰ ਗਿਆ। ਰਾਜੇ ਹਰੀਚੰਦ ਦੀ ਰਾਣੀ ਬੜਾ ਵਿਰਲਾਪ ਕਰਨ ਲੱਗੀ। ਉਸ ਦੇ ਪਾਸ ਕੋਈ ਵਸਤੂ ਨਹੀਂ ਸੀ ਜੋ ਉਸ ਦੇ ਦਾਹ ਦਾ ਸਮਾਨ ਤਿਆਰ ਕਰਦੀ। ਰਾਜੇ ਹਰੀਚੰਦ ਦੀ ਰਾਣੀ ਨੇ ਆਪਣੀ ਧੋਤੀ ਨਾਲੋਂ ਅੱਧੀ ਧੋਤੀ ਉਤਾਰ ਕੇ ਲੜਕੇ ਦੇ ਉੱਪਰ ਪਾਈ ਤੇ ਸ਼ਮਸ਼ਾਨ ਭੂਮੀ ਵਿੱਚ ਲੈ ਗਈ। ਰਾਜੇ ਹਰੀਚੰਦ ਨੇ ਕਿਹਾ ਕਿ ਹੇ ਇਸਤਰੀ, ਤੂੰ ਕੌਣ ਹੈ ਜੋ ਇਸ ਵੇਲੇ ਵਿਰਲਾਪ ਕਰ ਰਹੀ ਹੈ ਤੇ ਇੱਥੇ ਆਈ ਹੈ? ਰਾਣੀ ਬੋਲੀ ਕਿ ਮੈਂ ਰਾਜੇ ਹਰੀਚੰਦ ਦੀ ਰਾਣੀ ਹਾਂ, ਜੋ ਹੁਣ ਵੇਸਵਾ ਪਾਸ ਵਿਕੀ ਹੋਈ ਹਾਂ। ਪੁੱਤਰ ਦੇ ਮਰਨ ਕਰਕੇ ਉਸ ਨੂੰ ਲੈ ਕੇ ਇੱਥੇ ਆਈ ਹਾਂ। ਸੋ ਤੁਸੀਂ ਮੈਨੂੰ ਇਸ ਬਾਲਕ ਦੀ ਦੇਹੀ ਦਾ ਸੰਸਕਾਰ ਕਰ ਲੈਣ ਦਿਓ। ਹੁਣ ਰਾਤ ਦਾ ਸਮਾਂ ਹੈ, ਸਵੇਰੇ ਕੋਈ ਦੇਖੇਗਾ ਤਾਂ ਕਰ ਮੰਗੇਗਾ। ਰਾਜੇ ਦੇ ਕਲੇਜੇ ਨੂੰ ਉਸ ਵੇਲੇ ਕੁਝ ਸੱਟ ਤਾਂ ਲੱਗੀ, ਪਰ ਸੱਤ ਦਾ ਬੱਧਾ ਹੋਇਆ ਸੀ। ਕਹਿਣ ਲੱਗਾ, ਹੇ ਇਸਤਰੀ, ਮੈਨੂੰ ਅੱਧਾ ਕੱਪੜਾ ਹੀ ਲਾਹ ਕੇ ਦੇਂਗੀ ਤਾਂ ਸਾੜਨ ਦਿਆਂਗਾ, ਨਹੀਂ ਤਾਂ ਮਾਲਕ ਦਾ ਹੁਕਮ ਨਹੀਂ ਹੈ। ਰਾਣੀ ਬੜੀ ਝਿਲਮਿਲਾਈ, ਪਰ ਕੌਣ ਸੁਣਦਾ ਸੀ। ਰਾਜਾ ਮੁਰਦਾ ਨਾ ਸਾੜਨ ਦੇਵੇ, ਰਾਣੀ ਤਰਲੇ ਕਰੇ, ਪਰ ਰਾਜੇ ਨੇ ਕਿਹਾ, ਹੇ ਰਾਣੀ, ਮੇਰੇ ਮਾਲਕ ਦਾ ਹੁਕਮ ਸਖਤ ਹੈ, ਮੈਂ ਕੁਝ ਨਹੀਂ ਕਰ ਸਕਦਾ। ਰਾਣੀ ਨੇ ਬਦੋ ਬਦੀ ਸਾੜਨਾ ਚਾਹਿਆ ਤਾਂ ਰਾਜੇ ਨੇ ਰਾਣੀ ਦਾ ਪੱਲਾ ਫੜ ਲਿਆ ਤੇ ਕੱਪੜਾ ਲਾਹੁਣ ਹੀ ਲੱਗਾ ਸੀ ਕਿ ਆਕਾਸ਼ਬਾਣੀ ਹੋਈ ਕਿ ਹੇ ਰਾਜਾ, ਮਤ ਪਕੜ, ਤੇਰਾ ਸੱਤ ਪੂਰਾ ਹੋ ਚੁੱਕਾ ਹੈ। ਸੋ ਸਾਧ ਸੰਗਤ ਜੀ, ਦਾਨ ਦੇਣਾ ਬਹੁਤ ਹੀ ਉੱਤਮ ਹੈ ਅਤੇ ਆਪਣੇ ਪਤੀਬ੍ਰਤ ਧਰਮ ਵਿੱਚ ਰਹਿ ਕੇ ਆਪਣੀ ਉਪਜੀਵਿਕਾ ਕਰਨੀ ਬੜੀਆਂ ਸਤੀਆਂ ਇਸਤਰੀਆਂ ਦਾ ਕਰਮ ਹੈ ਔਰ ਸੇਵਕ ਦਾ ਧਰਮ ਹੈ ਕਿ ਆਪਣੀ ਮਾਲਕ ਦੀ ਸੇਵਕਾਈ ਵਿੱਚ ਜੋ ਉਸ ਨੂੰ ਦਿੱਤੀ ਜਾਏ ਚੰਗੀ ਤਰ੍ਹਾਂ ਨਾਲ ਨਮਕ ਹਲਾਲੀ ਨਾਲ ਆਪਣੇ ਪ੍ਰਾਣਾਂ ਤੱਕ ਨਿਭਾਵੇ।